ਆ ਇੱਕ ਨੌਜਵਾਨ ਜਿਹੜਾ ਮੀਤ ਹੇਅਰ ਦੀ ਸ਼ਾਦੀ ਤੇ ਖੜਾ, ਇੱਕ ਵਾਰੀ ਧਿਆਨ ਨਾਲ ਦੇਖੋ। ਆ ਜਿਹੜਾ ਬਲੂ ਟਿਕ ਹੈ ਜਿਹਦੇ ਤੇ ਮੈਂ ਦਿਖਾ ਰਿਹਾ, ਆ ਜਿਹੜਾ ਅਹ, ਸਭ ਤੋਂ ਇਧਰਲੇ ਤਸਵੀਰ ਦੇ ਸੱਜੇ ਪਾਸੇ ਤੁਹਾਨੂੰ ਨਜ਼ਰ ਆ ਰਿਹਾ, ਸੱਜੇ ਪਾਸੇ, ਇਸ ਦਾ ਨਾਮ ਹੈਗਾ ਵਾ ਜੀਵਨ ਜੋਤ ਸਿੰਘ ਚਾਹਲ।
ਸਾਰੇ ਪਾਸੇ ਦਿਖਾ।
ਇਹ ਮਾਨਸਾ ਦਾ ਰਹਿਣ ਵਾਲਾ ਤੇ ਆ ਮੇਰੇ ਕੋਲ ਜਿਹੜਾ ਅਹ, ਸਿੱਧੂ ਮ- ਮੂਸੇਵਾਲੇ ਦਾ ਕਤਲ ਦਾ ਚਲਾਨ ਦੀ ਕਾਪੀ ਹੈ, ਜਿਸ ਵਿੱਚ ਚਾਰ ਨੰਬਰ ਦੇ ਉੱਤੇ ਤੁਸੀਂ ਸਕੈਨ ਕਰਕੇ ਲੈ ਸਕਦੇ ਡਾਕੂਮੈਂਟ। ਚਾਰ ਨੰਬਰ ਤੇ ਤੇ ਉਹ ਮੁਜਰਮ ਹੈ, ਉਹਦੀ ਐਲਓਸੀ ਜਿਹੜੀ ਉਹ ਜਾਰੀ ਹੋ ਚੁੱਕੀ ਹੈ। ਜਿਹੜੇ ਕਹਿੰਦੇ ਸੀ ਸਾਡਾ ਕੋਈ ਤਾਲੁਕਾਤ ਨਹੀਂ, ਹਾਲਾਂਕਿ ਜਿੱਦਣ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਉਸ ਤੋਂ ਠੀਕ ਇੱਕ ਦਿਨ ਪਹਿਲਾਂ ਇਸ ਭਗਵੰਤ ਸਰਕਾਰ ਨੇ ਜਿਹੜੀ ਸਿਕਿਉਰਿਟੀ ਵਿਡਰਾਅ ਕੀਤੀ ਔਰ ਵਿਡਰਾਅ ਕਰਕੇ ਉਹਨੂੰ ਸੋਸ਼ਲ ਮੀਡੀਆ ਦੇ ਉੱਤੇ ਆਫੀਸ਼ੀਅਲ ਹੈਂਡਲਸ ਤੇ ਆਮ ਆਦਮੀ ਪਾਰਟੀ, ਬਲਤੇਜ ਪੰਨੂ, ਭਗਵੰਤ ਮਾਨ ਸਮੇਤ ਉਹਨਾਂ ਨੇ ਸ਼ੇਅਰ ਕੀਤੀ ਔਰ ਚੌਵੀ ਘੰਟਿਆਂ 'ਚ ਉਹਦਾ ਕਤਲ ਹੋ ਗਿਆ। ਮਤਲਬ ਐਂ ਲੱਗਿਆ ਕਿ ਜਿੱਦਾਂ ਉਹਨੂੰ ਉਹਨਾਂ ਨੂੰ ਕਨਵੇ ਕੀਤਾ ਗਿਆ ਕਿ ਅਸੀਂ ਉਹਨੂੰ ਨਿਹੱਥੇ ਕਰ ਦਿੱਤਾ ਤੇ ਤੁਸੀਂ ਉਹਨੂੰ ਗੋਲੀ ਮਾਰ ਕੇ ਮਾਰ ਸਕਦੇ ਹੋ, ਔਰ ਸ਼ੂਟਰਸ ਆਏ, ਮਾਰ ਕੇ ਚਲੇ ਗਏ। ਅੱਜ ਤੱਕ ਉਹਨਾਂ ਦੇ ਔਰ ਜਿਹੜੇ ਸ਼ੂਟਰਸ ਨੇ, ਜਿਹੜੇ ਉਹਨਾਂ ਦੇ ਕਾਤਲ ਨੇ, ਉਹਨਾਂ ਤੋਂ ਅਹ, ਜੇਲ੍ਹਾਂ 'ਚੋਂ ਬੈਠੇ ਇੰਟਰਵਿਊਜ਼ ਦੇ ਰਹੇ ਨੇ। ਇਧਰੋਂ ਜ਼ਿਆਦਾ ਅਨਿਆਏ ਤੇ ਕੀ ਹੋ ਸਕਦਾ? ਹੁਣ ਆ ਜਿਹੜਾ ਮੁੰਡਾ ਜਿਹੜਾ ਕੈਂਡੀਡੇਟ ਹੈ ਸੰਗਰੂਰ ਤੋਂ ਲੋਕ ਸਭਾ ਦਾ ਮੀਤ ਹੇਅਰ, ਉਹਦੀ ਸ਼ਾਦੀ ਤੇ ਪਾਰਟਿਸਿਪੇਟ ਕੀਤਾ ਔਰ ਜਿੱਦਣ ਉਹਨੇ ਕੈਂਪੇਨ ਸ਼ੁਰੂ ਕੀਤਾ, ਮੈਂ ਉਹਦੀ ਵੀਡੀਓ ਮੇਰੇ ਫੋਨ ਦੇ ਵਿੱਚ, ਅਗਰ ਮੇਰਾ ਫੋਨ ਕੋਈ ਲਿਆ ਕੇ ਦਿਖਾ ਸਕਦਾ ਵਾ ਤੇ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਵਾ। ਉਸ ਕੈਂਪੇਨ ਦੇ ਵਿੱਚ ਵੀ ਇਹ ਜੀਵਨ ਜੋਤ ਚਾਹਲ ਹਿੱਸਾ ਰਿਹਾ। That categorically shows ਕਿ ਆਮ ਆਦਮੀ ਪਾਰਟੀ ਦੇ ਤਾਕਤਵਰ ਲੋਕਾਂ ਦੇ ਨੇੜ ਦੇ ਸੰਬੰਧ ਨੇ ਜਿਨ੍ਹਾਂ ਲੋਕਾਂ ਨੇ ਸਾਜ਼ਿਸ਼ ਘੜੀ ਔਰ ਉਸ ਦਾ ਨੁਕਸਾਨ ਕੀਤਾ। ਔਰ ਇਸੇ ਤਰ੍ਹਾਂ ਹੀ ਅਗਰ ਮੈਂ ਗੱਲ ਕਰ ਲਾਂ, ਜਿੰਨਾ ਲਾਅ ਐਂਡ ਆਰਡਰ ਦਾ ਇਸ ਵਕਤ ਬੁਰੇ ਹਾਲ ਹੈ ਪੰਜਾਬ ਦੇ ਵਿੱਚ, ਆ ਹੁਣੇ ਥੋੜੇ ਦਿਨ ਪਹਿਲਾਂ ਸ਼ਰਾਬ ਮਾਫੀਆ ਤੁਹਾਡੇ ਆਪਣੇ ਹੀ ਸੁਨਾਮ ਸ਼ਹਿਰ ਚ ਰਵਿਦਾਸਪੁਰੇ ਮੈਂ ਵਿਜ਼ਿਟ ਵੀ ਕੀਤਾ ਸੀਗਾ ਔਰ ਗੁੱਜਰਾਂ ਪਿੰਡ ਚ ਪੱਚੀ ਬੰਦੇ ਮਾਰੇ ਗਏ ਨੇ ਜੀ, ਪੱਚੀ, ਜ਼ਹਿਰੀਲੀ ਸ਼ਰਾਬ ਪੀ ਕੇ। ਨੋ ਜਸਟਿਸ ਐਟ ਆਲ। ਅਖੇ ਜੀ ਪੰਜ ਪੰਜ ਲੱਖ ਰੁਪਇਆ ਤੁਹਾਨੂੰ ਦੇ। ਕੀ ਗਰੀਬਾਂ ਦੀ ਜ਼ਿੰਦਗੀ ਦੀ ਕੀਮਤ ਸਿਰਫ ਪੰਜ ਲੱਖ ਹੈ ਇਸ ਪੰਜਾਬ ਦੇ ਵਿੱਚ? ਔਰ ਉਹਨਾਂ ਦਾ ਜਿਹੜਾ ਅ, ਕਾਂਡ ਹੋਇਆ ਜਿਹੜਾ, ਉਹ ਜ਼ਹਿਰੀਲੀ ਸ਼ਰਾਬ ਦਾ ਕੋਈ ਛੋਟਾ ਮੋਟਾ ਕਾਂਡ ਨਹੀਂਗਾ ਉਹ। It is spread over many square kilometers. There is a proper mafia involved. ਜਿੱਦਾਂ ਮਾਫੀਆ ਪਹਿਲਾਂ ਚੱਲਦਾ ਇਹ ਕਹਿੰਦੇ ਸੀਗੇ, ਅੱਜ ਇਹਨਾਂ ਦੀ ਸਰਕਾਰ ਵਿੱਚ ਮਾਫੀਆ ਉਜਾਗਰ ਹੋ ਗਿਆ। ਰੇਤਾ ਦਾ ਮਾਫੀਆ, ਮੇਰੇ ਕੋਲ ਏਡੀਜੀਪੀ ਇੰਟੈਲੀਜੈਂਸ ਦੀ ਰਿਪੋਰਟ ਆ, ਇੰਟੈਲੀਜੈਂਸ ਦੀ ਰਿਪੋਰਟ ਜਿਹੜਾ ਦੱਸ ਰਿਹਾ ਕਿ ਆ ਬਾਰਾਂ ਤੇਰਾਂ ਜ਼ਿਲ੍ਹਿਆਂ ਵਿੱਚ ਆ ਫਲਾਂ ਫਲਾਂ ਆਦਮੀ ਤੇ ਆ ਫਲਾਂ ਫਲਾਂ ਅਫਸਰ ਜਿਹੜੇ ਨੇ ਗੈਰ ਕਾਨੂੰਨੀ ਮਾਈਨਿੰਗ ਕਰ ਰਹੇ, ਕੋਈ ਐਕਸ਼ਨ ਨਹੀਂ ਹੋਇਆ ਉਹਦੇ ਤੇ। ਆ ਰੀਅਲ ਏਸਟੇਟ ਮਾਫੀਆ, ਸਾਰੇ ਆਪ ਆਮ ਆਦਮੀ ਪਾਰਟੀ ਦੇ ਐਮਐਲਏ ਕਿਤੇ ਕੋਈ ਪਲੋਟਾਂ ਤੇ ਕਬਜ਼ਾ ਕਰ ਰਿਹਾ, ਜਿਹੜਾ ਗੋਲਡੀ ਆ ਉਹ ਉੱਥੋਂ ਦਾ ਜਲਾਲਾਬਾਦ ਬੱਸ ਸਟੈਂਡ ਦੇ ਥਾਂ ਤੇ ਕਬ- ਕਬਜ਼ਾ ਕਰਕੇ ਕੋਠੀ ਬਣਾ ਰਿਹਾ। ਸਰਬਜੀਤ ਕੌਰ ਮਾਣੂਕੇ ਅਹ ਇੱਕ ਐਨਆਰਆਈ ਦੀ ਕੋਠੀ, ਪਰਮਜੀਤ ਸਿੰਘ ਜਗਰਾਉਂ ਅਹ, ਕੈ- ਕੈਨੇਡਾ ਰਹਿੰਦੇ, ਉਹਨਾਂ ਦੀ ਕੋਠੀ ਹੜੱਪ ਲਈ। ਇੱਕ ਤੁਹਾਡਾ ਪਠਾਨ ਮਾਜਰਾ ਜਿਹੜਾ ਐਮਐਲਏ ਇੱਥੋਂ ਦਾ ਪਟਿਆਲੇ ਦਾ, ਉਹਨੇ ਇੱਕ ਐਸਟੈਬਲਿਸ਼ਡ ਕੇਬਲ ਨੈਟਵਰਕ ਦਾ ਹਾਊਸ, ਉਹਦੇ ਤੇ ਤੀਹ ਪੈਂਤੀ ਪਰਚੇ ਦਰਜ ਕਰਾ ਕੇ ਉਹਦਾ ਸਾਰਾ ਬਿਜ਼ਨਸ ਹੀ ਹੜਪ ਲਿਆ ਔਰ ਉਹ ਬੰਦੇ ਨੂੰ ਇੱਥੋਂ ਦੇਸ਼ੋਂ ਭਜਾ ਦਿੱਤਾ ਉਸ ਮਾਲਕ ਨੂੰ। ਔਰ ਉਹ ਅੱਜ ਉਹਦੇ ਤੇ ਇੰਨੇ ਮਲਟੀਪਲ ਪਰਚੇ ਦਰਜ ਕਰਕੇ ਉਹ ਤੋਂ ਮੰਗ ਰਹੇ ਨੇ ਐਕਸਟੋਰਸ਼ਨ ਕਿ either you give us, hand over the entire cable network to network to us, ਨਹੀਂ ਤਾਂ ਤੇਰੇ ਤੇ ਪਰਚੇ ਦਰਜ ਕਰਾਂਗੇ। ਮੇਰੇ ਖਿਆਲ ਤੀਹ ਪੈਂਤੀ ਚਾਲੀ ਪਰਚੇ ਉਹਦੇ ਤੇ ਦਰਜ ਕਰਤੇ ਮਲਟੀਪਲ। ਇਸੇ ਤਰ੍ਹਾਂ ਹੀ ਡਰੱਗ ਮਾਫੀਆ, ਡਰੱਗਸ ਨਾਲ ਕਿੰਨੀਆਂ ਮੌਤਾਂ ਹੁੰਦੀਆਂ। ਮੈਂ ਜਿੱਦਣ ਰਵਿਦਾਸਪੁਰੇ ਗਿਆ, ਉਹਨਾਂ ਨੇ ਕਿਹਾ ਜੀ ਐਂ ਕਰਿਓ, ਤੁਸੀਂ ਇੱਕ ਵਾਰੀ ਅਮਨ ਅਰੋੜਾ ਜਿਹੜਾ ਮਿਨਿਸਟਰ ਹੈ, ਉਹਦੇ ਘਰ ਦੇ ਬਾਹਰ ਜਾ ਕੇ ਚੈੱਕ ਕਰੋ, ਸਭ ਕੁਝ ਅਵੇਲੇਬਲ ਹੈ, ਚਿੱਟਾ, ਦੇਸੀ ਸ਼ਰਾਬ, ਜ਼ਹਿਰੀਲੀ ਡੁਪਲੀਕੇਟ, ਹਰ ਕਿਸਮ ਦਾ ਕੈਮੀਕਲ ਨਸ਼ਾ, ਹਰ ਕਿਸਮ ਦਾ ਸਿੰਥੈਟਿਕ ਨਸ਼ਾ, ਹਰ ਕਿਸਮ ਦਾ ਮੈਡੀਕਲ ਨਸ਼ਾ। ਸੋ ਮੈਂ ਤਾਂ ਤੁਹਾਡੇ ਜ਼ਰੀਏ ਇਹੀ ਕਹਿਣਾ ਚਾਹੁੰਦਾ ਹਾਂ ਕਿ ਅੱਜ ਵਾਤਾਵਰਣ ਜਿਹੜਾ ਦੋ ਸਾਲ ਦੇ ਰਾਜ ਤੋਂ ਬਾਅਦ ਮੈਂ ਸਮਝਦਾ ਕਿ ਬਹੁਤ ਵਾਅਦਾ ਖਿਲਾਫੀ ਤੇ ਬਹੁਤ ਅ, ਇੱਕ ਕਿਸਮ ਦਾ ਅ, ਜੋ ਆਪਣੇ ਹੀ ਵਾਅਦੇ ਤੋੜੇ ਨੇ ਆਮ ਆਦਮੀ ਪਾਰਟੀ ਨੇ, ਔਰ ਬੜੇ ਬੇਸ਼ਰਮ ਹੋ ਕੇ ਤੋੜ ਰਹੇ ਨੇ, ਕੋਈ ਸੰਗਦੇ ਵੀ ਨਹੀਂ। ਇੱਕ ਹਜ਼ਾਰ ਰੁਪਇਆ ਔਰਤਾਂ ਨੂੰ ਪ੍ਰੋਮਿਸ ਕੀਤਾ ਸੀਗਾ, ਉਹ ਤਾਂ ਚਲੋ ਕੀ ਦੇਣਾ ਸੀ ਇਹਨਾਂ ਨੇ। ਸੱਠ ਸੱਤਰ ਹਜ਼ਾਰ ਰੁਪਇਆ ਨਵਾਂ, ਸੱਠ ਸੱਤਰ ਹਜ਼ਾਰ ਕਰੋੜ ਰੁਪਇਆ ਦੋ ਸਾਲਾਂ 'ਚ ਕਰਜ਼ਾ ਚਾੜਤਾ, ਪਰ ਫਿਰ ਵੀ ਕਹੀ ਜਾਂਦੇ ਆ ਰੰਗਲਾ ਪੰਜਾਬ ਹੈ, ਅਸੀਂ ਰੰਗਲਾ ਪੰਜਾਬ ਕਰ ਦਿੱਤਾ। ਔਰ ਜੋ ਮੈਂ ਸਮਝਦਾ ਕਿ ਬਦਲਾਖੋਰੀ ਦੀ ਰਾਜਨੀਤੀ ਕੀਤੀ ਹੈ ਡਾਊਨ the line, ਚਲੋ ਖੈਰੇ ਨੂੰ ਤਾਂ ਫੜ ਕੇ ਅੰਦਰ ਦਿੱਤਾ ਦਿੱਤਾ ਐਨਡੀਪੀਐਸ ਦੇ, ਉਹਦਾ ਅਗਲੇ ਜਿੱਦਣ ਜ਼ਮਾਨਤ ਹੋਣੀ ਫਿਰ ਫੜ ਕੇ ਉਹਨੂੰ ਅੰਦਰ ਦਿੱਤਾ ਇੱਕ ਝੂਠੇ ਪਰਚੇ 'ਚ। ਦਰਜਨਾਂ ਕਾਂਗਰਸ ਦੇ ਲੀਡਰਸ ਜਿਨ੍ਹਾਂ ਦੇ ਵਿਜੀਲੈਂਸ ਇਨਕੁਆਇਰੀਆਂ ਖੋਲ ਕੇ ਉਹਨਾਂ ਨੂੰ ਡਰਾਇਆ ਜਾ ਰਿਹਾ, ਆਰਮ ਟਵਿਸਟਿੰਗ। ਰਾਜਕੁਮਾਰ ਚੱਬੇਵਾਲ ਜਿਹੜਾ ਲੈ ਕੇ ਗਏ ਨੇ ਸਾਡਾ ਐਮਐਲਏ ਫਰੋਮ ਹੁਸ਼ਿਆਰਪੁਰ, ਜਿਹੜਾ ਇੱਕ ਉਮੀਦਵਾਰ ਐਲਾਨਿਆ, ਉਹ ਇੱਕ ਅਹ, ਪੁਲਿਸ ਜ਼ਿਆਦਤੀ ਦਾ, ਪੁਲਿਸ ਪ੍ਰੈਸ਼ਰ ਦਾ ਦੁਰ ਇਸਤੇਮਾਲ ਕਰਕੇ ਉਹਨੂੰ ਜੁਆਇਨ ਕਰਾ ਲਿਆ ਵਾ। ਔਰ ਇਹਨਾਂ ਦੇ ਕੋਲ ਦੂਜੇ ਵੀ ਜਿਹੜੇ ਪਾਰਟੀਆਂ ਚੋਂ ਲੈ ਕੇ ਆ ਰਹੇ ਨੇ, ਇਹਨਾਂ ਕੋਲ ਆਪਣੇ ਕੋਲ ਤੇਰਾਂ ਬੰਦੇ ਨਹੀਂ ਲੱਭ ਸਕੇ। ਤਾਂਹੀਓ ਮੈਂ ਸਾਰੇ ਵੋਲੰਟੀਅਰਸ ਨੂੰ ਅਪੀਲ ਕਰਦਾ, ਸੁਨਾਮ 'ਚ ਵੀ ਕਹਿਣਾ ਖਾਸ ਤੌਰ ਤੇ, ਕਿ ਤੁਸੀਂ ਸਿਰਫ ਦਰੀਆਂ ਚੱਕਣ ਵਾਸਤੇ ਰੱਖਿਆ ਤੁਹਾਨੂੰ, ਦੂਜਿਆਂ ਨਾਲ ਲੜਨ ਵਾਸਤੇ ਰੱਖਿਆ, ਸੋਸ਼ਲ ਮੀਡੀਆ ਤੇ ਗਾਲੀ ਗਲੋਚ ਕਰਨ ਵਾਸਤੇ ਰੱਖਿਆ। ਜਦੋਂ ਵਾਰੀ ਆਉਂਦੀ ਨੌਕਰੀਆਂ ਦੀ, ਉਹ ਹਰਿਆਣਾ ਤੇ ਰਾਜਸਥਾਨ ਤੇ ਹਿਮਾਚਲ ਦੇ। ਜਦੋਂ ਵਾਰੀ ਆਉਂਦੀ ਰਾਜ ਸਭਾ ਦੇ ਮੈਂਬਰਸ ਦੀ, ਉਹ ਲਵਲੀ ਯੂਨੀਵਰਸਿਟੀ ਦੇ ਸਨੀ ਅਰੋੜਾ, ਇੱਕ ਅ, ਵੱਡਾ ਬਿਲਡਰ ਲੁਧਿਆਣੇ ਦਾ। ਜਦੋਂ ਵਾਰੀ ਆਉਂਦੀ ਟਿਕਟਾਂ ਦੀ, ਪੰਜ ਮਿਨਿਸਟਰ, ਤਿੰਨ ਐਮਐਲਏ, ਇੱਕ ਕਮੇਡੀਅਨ ਤੇ ਤਿੰਨ ਤਿਤਲੀਆਂ। ਜਲੰਧਰ ਵਾਲੀ ਤਿਤਲੀ ਇੱਕ ਅਕਾਲੀ ਦਲ ਚੋਂ ਲਿਆਂਦੀ ਪਵਨ ਟੀਨੂ, ਤੁਹਾਡੇ ਆਹ ਅ, ਚੱਬੇਵਾਲ ਚੱਕ ਕੇ ਬਾਹਾਂ ਮਰੋੜ ਕੇ ਹੁਸ਼ਿਆਰਪੁਰੋਂ ਤਿਤਲੀ, ਔਰ ਤੀਜੀ ਤਿਤਲੀ ਜੀਪੀ ਫਤਿਹਗੜ੍ਹ ਸਾਹਿਬ। ਆਪਣੇ ਕੈਂਡੀਡੇਟ, ਆਪਣੇ ਵਰਕਰ ਹੀ ਨਹੀਂ ਦਿਸੇ ਇਹਨਾਂ ਨੂੰ। ਇਸ ਕਰਕੇ ਮੈਂ ਇਹ ਅ, ਕਰਨਾ ਹੈ ਔਰ ਮੈਂ ਵਚਨਬੱਧ ਹਾਂ ਕਿ ਪਰਮਾਤਮਾ ਦੀ ਕਿਰਪਾ ਨਾਲ ਆਪਾਂ ਅਗਰ ਇਲੈਕਸ਼ਨ ਜਿੱਤਦੇ ਹਾਂ ਤੇ ਸੰਗਰੂਰ ਦੇ ਮੁੱਦੇ, ਚਾਹੇ ਉਹ ਘੱਗਰ ਦੀ ਕਹਿਰ ਹੈ, ਆ ਹੁਣੇ ਦੱਸ ਰਹੇ ਸੀ ਮੈਨੂੰ ਜਸਵਿੰਦਰ ਹੁਣੇ ਕਿ ਹਲੇ ਵੀ ਜਿਹੜਾ ਸੰਗਰੂਰ ਸੁਨਾਮ ਕਨੈਕਸ਼ਨ ਹੈ, it has not been repaired.
ਔਰ ਜੋ ਦਰਿਆ ਦੇ ਨਾਲ ਕਹਿਰ ਮਚਿਆ, ਜੋ ਬੇਮੌਸਮੀ ਬਰਸਾਤ, ਗੜਿਆਂ ਨਾਲ ਨੁਕਸਾਨ ਹੋਇਆ ਕਣਕ ਦਾ, ਝੋਨੇ ਦਾ, ਔਰ ਜੋ ਕਪਾਹ ਦਾ ਨੁਕਸਾਨ ਹੋਇਆ, ਕਿੰਨੂਆਂ ਦਾ ਹੋਇਆ, ਆਲੂਆਂ ਦਾ ਹੋਇਆ ਦੁਆਬੇ 'ਚ, ਅੱਜ ਤੱਕ ਕਿਸੇ ਦੀ ਭਰਪਾਈ ਨਹੀਂ। ਤੇ ਜਿਹੜਾ ਘੱਗਰ ਨੇ ਕਹਿਰ ਮਚਾਇਆ, ਨੋ ਕੰਪਨਸੇਸ਼ਨ, ਕੋਈ ਉਹਨਾਂ ਦਾ ਮੁਆਵਜ਼ਾ ਨਹੀਂਗਾ। ਔਰ ਜੋ ਉਹਨਾਂ ਦੇ ਜਿਹੜੇ ਪੁਲ ਟੁੱਟੇ ਹੋਏ ਨੇ, ਉਹ ਕਿਸੇ ਨੇ ਰਿਪੇਅਰ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਸੋ ਇਹ ਏਜੰਡੇ ਇੰਪੋਰਟੈਂਟ ਰਹਿਣਗੇ ਲੋਕ ਸਭਾ ਦੇ ਵਿੱਚ ਚੱਕਣ ਵਾਸਤੇ। ਇਸੇ ਤਰ੍ਹਾਂ ਹੀ ਦਰਜਾ ਬਦਰਜਾ ਅ, ਸੁਨਾਮ ਦੇ ਅ, ਔਰ ਦਿੜਬਾ ਔਰ ਧੂਰੀ ਅਤੇ ਹੋਰਨਾਂ ਇਲਾਕਿਆਂ ਦੇ ਜਿਹੜੇ ਮਸਲੇ ਨੇ, ਪੰਜਾਬ ਦੇ ਮਸਲਿਆਂ ਦੇ ਨਾਲ ਨਾਲ, ਚਾਹੇ ਉਹ ਬੰਦੀ ਸਿੰਘਾਂ ਦੀ ਗੱਲ ਹੈ, ਚਾਹੇ ਉਹ ਪੰਜਾਬ ਦੇ ਵਿੱਚ ਇਸ ਵਕਤ ਜਿਹੜਾ ਅਨਿਆਏ ਕੀਤਾ ਜਾ ਰਿਹਾ ਵਾ, ਅ, ਜਿਹੜਾ ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਜਾ ਰਿਹਾ ਵਾ, ਇਹ ਸਾਰੇ ਮਸਲੇ ਜਿਹੜੇ ਨੇ ਅਸੀਂ ਉੱਥੇ ਉਠਾਵਾਂਗੇ ਦਿੱਲੀ ਦੀ ਜਿਹੜੀ ਲੋਕ ਸਭਾ। ਔਰ ਜੋ ਡਿਸਕ੍ਰਿਮੀਨੇਸ਼ਨ ਹੋਈ ਪੰਜਾਬ ਨਾਲ, ਪਹਿਲਾਂ ਵੀ ਹੋਈ, ਹੁਣ ਫੇਰ ਹੋ ਰਹੀ। ਔਰ ਲਾਸਟਲੀ ਜਿਹੜੇ ਸਾਡੇ ਕਿਸਾਨਾਂ ਨਾਲ ਅ, ਧੱਕਾ ਹੋਇਆ ਵਾ, ਹਰਿਆਣੇ ਦੀ ਪੁਲਿਸ ਨੇ ਜਿਸ ਤਰ੍ਹਾਂ ਅੰਦਰ ਵੜ ਕੇ ਸਾਡੇ ਬਾਰਡਰਾਂ ਦੇ ਘੱਗਰ ਦਰਿਆ ਦੇ ਉੱਤੇ ਬੈਰੀਕੇਡਿੰਗ ਕਰਕੇ ਉਹਨਾਂ ਨੇ ਜਿਹੜਾ ਅ, ਕੀਤਾ, ਔਰ ਸ਼ੁਭਕਰਨ ਦਾ ਜਿਹੜਾ ਕਤਲ ਹੈ, ਉਹ ਮੈਂ ਸਮਝਦਾ ਇੱਕ ਬਹੁਤ ਵੱਡਾ ਇੱਕ ਕਿਸਮ ਦਾ ਜਿਹੜਾ ਹੈਗਾ ਅ, ਅਨਿਆਏ, ਔਰ ਉਹਦਾ ਕੋਈ ਇਨਸਾਫ ਨਹੀਂ ਹੋਇਆ। ਉਹਦੀ ਅੱਜ ਵੀ ਜਿਹੜੀ ਹੈਗੀ ਆ ਐਫ ਆਈ ਆਰ, ਉਹ ਹੈਗੀ ਆ ਅਣਪਛਾਤੇ ਬੰਦਿਆਂ ਦੇ ਖਿਲਾਫ। ਇਹ ਉਹੀ ਐਫ ਆਈ ਆਰ ਅਣਪਛਾਤੇ ਬੰਦੇ ਜਿਹੜੇ ਭਗਵੰਤ ਮਾਨ ਕਿਸੇ ਵੇਲੇ ਇਹ ਕਿਹਾ ਕਰਦਾ ਸੀਗਾ ਕਿ ਪੁਲਿਸ ਕਦੀ ਅਣਪਛਾਤੀ ਹੋ ਸਕਦੀ ਹੈ, ਔਰ ਜੋ ਇਹਨੇ ਕੋਈ ਐਫ ਆਈ ਆਰ ਨਹੀਂ ਕੀਤੀ। ਇਹ ਤੋਂ ਸਾਬਤ ਹੋ ਗਿਆ ਕਿ ਭਗਵੰਤ ਮਾਨ ਤੇ ਬੀਜੇਪੀ ਦਾ ਕਿਸਾਨਾਂ ਦੀ ਆਵਾਜ਼ ਦਬਾਉਣ ਲਈ, ਸ਼ੰਭੂ ਬੈਰੀਅਰ ਤੇ ਮੋਰਚਾ ਦਬਾਉਣ ਲਈ joint operation C.
Subscribe to One India channel and never miss an update.